ਉਹ ਅੱਜ ਅਸੀਂ 2500 ਰੁਪਈਆ ਪ੍ਰਤੀ ਘਰ ਤੇ ਇੱਕ ਕੰਬਲ।
ਠੀਕ ਹੈ ਜੀ।
ਪ੍ਰਤੀ 2500 ਰੁਪਈਆ ਜਿਹੜਾ ਦਿੱਤਾ ਹੈ, ਉਹ ਯੂਰੀਏ ਖਾਦ ਵਾਸਤੇ ਦਿੱਤਾ ਹੈ, ਤਾਂ ਕਿ ਯੂਰੀਆ ਖਾਦ ਮਿਲਦਾ ਨਹੀਂ, ਨਹੀਂ ਤਾਂ ਅਸੀਂ ਯੂਰੀਆ ਖਾਦ ਵੰਡਣਾ ਸੀ। ਯੂਰੀਆ ਖਾਦ ਮਿਲਦਾ ਨਹੀਂ, ਇਸ ਕਰਕੇ ਸਰਪੰਚ ਸਾਹਿਬ ਨਾਲ ਰਾਏ, ਅਸੀਂ ਬੰਬਈ ਦੀਆਂ ਸੰਗਤਾਂ ਨਾਲ ਸਾਰਿਆਂ ਨਾਲ ਗੁਰਮਤਾ ਕੀਤਾ ਕਿ ਖਾਦ ਜਿਹੜੀ ਉਹ ਬਲੈਕ 'ਚ ਵੀ ਨਹੀਂ ਮਿਲਦੀ ਤੇ ਕਿਵੇਂ ਕਰੀਏ। ਫਿਰ ਸਾਰੀ ਸੰਗਤ ਦੀ ਬੰਬਿਓਂ ਆਵਾਜ਼ ਆਈ ਕਿ 2500 ਰੁਪਈਆ ਪ੍ਰਤੀ ਘਰ ਦੇ ਦਿਓ ਤੇ ਨਾਲ ਇੱਕ ਇੱਕ ਕੰਬਲ ਦੇ ਦਿਓ। ਇਹ ਅਸੀਂ ਸੇਵਾ ਲੈ ਕੇ ਸਮੂਹ ਬੰਬਈ ਦੀਆਂ ਸੰਗਤਾਂ ਵੱਲੋਂ ਆਏ ਹਾਂ। ਸਮੂਹ ਬੰਬਈ ਦੀਆਂ ਸੰਗਤਾਂ ਦਾ ਇਹਦੇ ਵਿੱਚ ਸਹਿਯੋਗ ਹੈ, ਜਿਵੇਂ ਗੁਰਦੁਆਰਾ ਹੀਰਾ ਨਦਾਨੀ ਦਾ ਜ਼ਿਆਦਾ, ਗੁਰਦੁਆਰਾ ਪਾਈਪਲਾਈਨ ਦਾ, ਹੋਰ ਗੁਰਦੁਆਰਾ ਸੁਖਮਨੀ ਸਾਹਿਬ ਦਾ, ਹੋਰ ਅਨੇਕਾਂ ਗੁਰਦੁਆਰੇ, ਪੰਜਾਬੀ ਸਭਾ ਦਾ ਇਹ ਸਾਰਾ ਉਪਰਾਲਾ ਹੈ। ਪੰਜਾਬੀ ਸਭਾ ਨੇ ਇਹ ਸਾਰਾ ਪ੍ਰੋਗਰਾਮ ਕੀਤਾ ਹੈ ਤੇ ਗੁਰਦੁਆਰਾ ਹੀਰਾ ਨਦਾਨੀ ਦੀਆਂ ਸੰਗਤਾਂ, ਪੰਜਾਬੀ ਸਭਾ, ਇਹ ਵੱਡਾ ਸਹਿਯੋਗ ਹੈ।
ਜੇ ਡਾਇਆ ਦੀ ਲੋੜ ਤਾਂ, ਜੇ ਬੀਜ ਦੀ ਲੋੜ ਤਾਂ, ਫਿਰ ਅਸੀਂ ਸਲਾਹ ਕੀਤੀ ਵੀ ਡਾਇਆ ਬੀਜ ਦਾ ਟਾਈਮ ਲੰਘ ਗਿਆ, ਹੁਣ ਆਪਾਂ ਯੂਰੀਆ ਦੀ ਮਦਦ ਕਰੀਏ। ਉਹ ਫਿਰ ਇਹ ਕੋਸ਼ਿਸ਼ ਕੀਤੀ ਇਹਨਾਂ ਨੇ, ਸਾਨੂੰ ਵੀ ਕਿਹਾ ਇਹਨਾਂ ਨੇ ਵੀ, ਮੁੰਬਈ ਵਾਲੀ ਸੰਗਤ ਨੇ ਵੀ, ਬਾਬਾ ਜੀ ਹੋਣਾਂ ਨੇ ਵੀ, ਪਰ ਸਾਨੂੰ ਯੂਰੀਆ ਕਿਤੋਂ ਮਿਲ ਨਹੀਂ ਸਕੀ, ਬਹੁਤ ਮੁਸ਼ਕਲ। ਫਿਰ ਇਹੋ ਵਿਚਾਰ ਕੀਤਾ ਵੀ ਚੱਲ ਆਪਾਂ 25, 26, 2700 ਕੱਟਾ ਲੈਣਾ, ਇਕੱਠਾ ਨਹੀਂ ਮਿਲਦਾ। ਆਪਾਂ ਸੰਗਤ ਨੂੰ ਪੈਸੇ ਪਰ ਕਿੱਲੇ ਦੇ ਹਿਸਾਬ ਨਾਲ, ਜਿੱਦਾਂ ਮੰਨ ਲਓ ਜਾਂ ਪਰ ਘਰ ਦੇ ਹਿਸਾਬ ਨਾਲ 2500 ਰੁਪਈਆ ਅਸੀਂ ਬਣਾਇਆ। 300 ਨੂੰ ਵੀ ਮਿਲੇ ਤੇ ਅੱਠ ਤਿੰਨ 24, ਅੱਠ ਕੱਟੇ ਵੀ ਇੱਕ ਬੰਦੇ ਨੂੰ ਮਿਲ ਜਾਣ, ਉਹ 4 ਕਿੱਲਿਆਂ ਨੂੰ ਸੇਵ ਕਰ ਸਕਦਾ ਵਾ। ਨਹੀਂ ਫਿਰ 2500 ਰੁਪਈਆ ਪਰ ਘਰ ਬਾਬਾ ਜੀ ਹੋਣਾਂ ਨੇ ਵੰਡਿਆ। ਨਾਲ ਕੰਬਲ ਸੀ 200 ਲਗਭਗ 250, ਉਹ ਵੀ ਘਰ ਭਰ ਨੂੰ ਕੰਬਲ। ਕੰਬਲ ਬਹੁਤ ਮਹਿੰਗੇ ਆ, ਬਹੁਤ ਵਧੀਆ ਵਾ, ਦਿੱਤੇ ਆ। ਹੋਰ ਵੀ ਇਹ ਬਹੁਤ ਸੇਵਾਵਾਂ ਚੱਲਦੀਆਂ ਮਹਾਂਪੁਰਸ਼ਾਂ ਦੀਆਂ।
ਖਾਲਸਾ, ਵਾਹਿਗੁਰੂ ਫਤਿਹ।
ਅੱਜ ਮਹਾਂਪੁਰਖੋ ਕਿਹੜੀ ਸੰਸਥਾ ਵੱਲੋਂ ਕਿਹੜੀ ਸੇਵਾ ਕੀਤੀ ਜਾ ਰਹੀ ਹੈ?
ਅੱਜ ਅਸੀਂ ਦਾਸ ਬਾਬਾ ਸੁੱਧ ਸਿੰਘ ਜੀ, ਸ੍ਰੀ ਮਾਛੀਵਾੜਾ ਸਾਹਿਬ, ਬੈਂਕ ਕਲੋਨੀ ਸਮਰਾਲਾ ਰੋਡ ਵਾਲੇ, ਹੇਮਕੁੰਟ ਲੰਗਰਾਂ ਵਾਲੇ ਵੀ ਸਾਨੂੰ ਕਹਿੰਦੇ ਆ। ਅਸੀਂ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਪਿੰਡ ਆਹਲੀ ਕਲਾਂ ਤੇ ਆਹਲੀ ਖੁਰਦ,
ਹਾਂਜੀ,
ਜਿੱਥੇ ਸਰਪੰਚ ਸਵਿੰਦਰ ਸਿੰਘ ਦੇ ਪਿਆਰ ਦੇ ਸਦਕਾ, ਉਹਨਾਂ ਦੇ ਨਾਲ ਪਿਆਰ ਆ ਸਾਡਾ, ਉਹਨਾਂ ਨੇ ਸਾਨੂੰ, ਅਸੀਂ ਪਹਿਲਾਂ ਵੀ ਇਸ ਇਲਾਕੇ ਵਿੱਚ ਰਾਸ਼ਨ ਵੰਡ ਕੇ ਗਏ ਹਾਂ। ਜਿੱਥੇ ਜਿੱਥੇ ਹੜ੍ਹ ਪੀੜਤ ਲੋਕ, ਕੋਈ ਪੰਜਾਬ ਦਾ ਅਸੀਂ ਇਲਾਕਾ ਨਹੀਂ ਛੱਡਿਆ। ਸਾਡੇ ਸਤਿਕਾਰਯੋਗ ਹੀਰਾ ਨਦਾਨੀ ਔਰ ਪੰਜਾਬੀ ਸਭਾ ਭਾਈ ਸਰਜੀਤ ਸਿੰਘ ਜੀ, ਬੀਬੀ ਹਰਵਿੰਦਰ ਕੌਰ, ਪ੍ਰਧਾਨ ਮਨਜੀਤ ਸਿੰਘ, ਗੁਰਦੁਆਰਾ ਪਾਈਪਲਾਈਨ ਅੰਧੇਰੀ ਈਸਟ, ਅਤੇ ਭਾਈ ਸਰਜੀਤ ਸਿੰਘ ਜੀ ਹੀਰਾ ਨਦਾਨੀ ਸ਼ਹਿਰ ਮੁੰਬਈ, ਜਿਨ੍ਹਾਂ ਵੱਲੋਂ ਬੰਬੇ ਦੀ ਸੰਗਤ ਵੱਲੋਂ ਗੁਰਦੁਆਰਾ ਹੀਰਾ ਨਦਾਨੀ ਸਾਹਿਬ ਵਿਖੇ ਸਾਂਝੀ ਸਭਾ ਦੀ ਮਾਇਆ ਇਕੱਠੀ ਕਰਕੇ ਅੱਜ ਉਹ ਪੰਜਾਬ ਵਿੱਚ ਆਏ। ਕਈ ਦਿਨਾਂ ਤੋਂ ਪ੍ਰੋਗਰਾਮ ਬਣ ਰਿਹਾ ਸੀ। ਉਹ ਅੱਜ ਅਸੀਂ 2500 ਰੁਪਈਆ ਪ੍ਰਤੀ ਘਰ ਤੇ ਇੱਕ ਕੰਬਲ।
ਠੀਕ ਹੈ ਜੀ।
ਪ੍ਰਤੀ 2500 ਰੁਪਈਆ ਜਿਹੜਾ ਦਿੱਤਾ ਉਹ ਯੂਰੀਏ ਖਾਦ ਵਾਸਤੇ ਦਿੱਤਾ ਤਾਂ ਕਿ ਯੂਰੀਆ ਖਾਦ ਮਿਲਦਾ ਨਹੀਂ, ਨਹੀਂ ਤਾਂ ਅਸੀਂ ਯੂਰੀਆ ਖਾਦ ਵੰਡਣਾ ਸੀ। ਯੂਰੀਆ ਖਾਦ ਮਿਲਦਾ ਨਹੀਂ, ਇਸ ਕਰਕੇ ਸਰਪੰਚ ਸਾਹਿਬ ਨਾਲ ਰਹਿ ਅਸੀਂ ਬੰਬਈ ਦੀਆਂ ਸੰਗਤਾਂ ਨਾਲ ਸਾਰਿਆਂ ਨਾਲ ਗੁਰਮਤਾ ਕੀਤਾ ਕਿ ਖਾਦ ਜਿਹੜੀ ਉਹ ਬਲੈਕ 'ਚ ਵੀ ਨਹੀਂ ਮਿਲਦੀ ਤੇ ਕਿਵੇਂ ਕਰੀਏ। ਫਿਰ ਸਾਰੀ ਸੰਗਤ ਦੀ ਬੰਬਿਓਂ ਆਵਾਜ਼ ਆਈ ਕਿ 2500 ਰੁਪਈਆ ਪ੍ਰਤੀ ਘਰ ਦੇ ਦਿਓ ਤੇ ਨਾਲ ਇੱਕ ਇੱਕ ਕੰਬਲ ਦੇ ਦਿਓ। ਇਹ ਅਸੀਂ ਸੇਵਾ ਲੈ ਕੇ ਸਮੂਹ ਬੰਬਈ ਦੀਆਂ ਸੰਗਤਾਂ ਵੱਲੋਂ ਆਏ ਹਾਂ। ਸਮੂਹ ਬੰਬਈ ਦੀਆਂ ਸੰਗਤਾਂ ਦਾ ਇਹਦੇ ਵਿੱਚ ਸਹਿਯੋਗ ਹੈ, ਜਿਵੇਂ ਗੁਰਦੁਆਰਾ ਹੀਰਾ ਨਦਾਨੀ ਦਾ ਜ਼ਿਆਦਾ, ਗੁਰਦੁਆਰਾ ਪਾਈਪਲਾਈਨ ਦਾ, ਹੋਰ ਗੁਰਦੁਆਰਾ ਸੁਖਮਨੀ ਸਾਹਿਬ ਦਾ, ਹੋਰ ਅਨੇਕਾਂ ਗੁਰਦੁਆਰੇ, ਪੰਜਾਬੀ ਸਭਾ ਦਾ ਇਹ ਸਾਰਾ ਉਪਰਾਲਾ ਹੈ। ਪੰਜਾਬੀ ਸਭਾ ਨੇ ਇਹ ਸਾਰਾ ਪ੍ਰੋਗਰਾਮ ਕੀਤਾ ਤੇ ਗੁਰਦੁਆਰਾ ਹੀਰਾ ਨਦਾਨੀ ਦੀਆਂ ਸੰਗਤਾਂ, ਪੰਜਾਬੀ ਸਭਾ, ਇਹ ਵੱਡਾ ਸਹਿਯੋਗ ਹੈ। ਮੈਂ ਤੁਹਾਡਾ ਚੈਨਲਾਂ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਪ੍ਰੈਸ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਸਾਰੇ ਪੱਤਰਕਾਰਾਂ ਦਾ ਧੰਨਵਾਦ ਕਰਦਾ, ਪਿੰਡ ਆਹਲੀ ਕਲਾਂ ਦੀ ਪੰਚਾਇਤ ਦਾ, ਸਰਪੰਚ ਸਾਹਿਬ ਜੀ ਦਾ ਅਤੇ ਇੱਥੋਂ ਦੇ ਨੌਜਵਾਨਾਂ ਦਾ, ਜਿਹੜੇ ਸਵੇਰ ਤੋਂ ਲੈ ਕੇ ਤਨ ਮਨ ਨਾਲ ਸੇਵਾ ਕਰ ਰਹੇ ਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰਪੰਚ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜੀ ਹੜ੍ਹ ਜਦੋਂ ਆਇਆ ਆਪਣੇ ਇੱਥੇ ਬਹੁਤ ਸੰਗਤਾਂ ਨੇ ਸੇਵਾ ਕੀਤੀ, ਹਰ ਵੀ ਜਿਹੜੀ ਲੋੜਵੰਦ ਚੀਜ਼ ਹੀ ਪਹੁੰਚਾਈ। ਉਸੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹੋਏ ਬਾਬਾ ਜੀ ਹੋਣੀ ਆਪਣਾ ਉਹਨਾਂ ਨੇ ਨਾਮ ਦੱਸਤਾ ਸਰਦਾਰ ਸਰਜੀਤ ਸਿੰਘ ਹੋਣੀ, ਲਗਭਗ ਮੁੰਬਈ ਦੀ ਸੰਗਤ, ਹੋਰ ਵੀ ਇਹਨਾਂ ਦੇ ਨਾਲ ਜਿੰਨੇ ਲਿੰਕਡ ਸੰਗਤ ਵਾ ਸਾਰੀ ਨੇ ਸਹਿਯੋਗ ਕਰਕੇ ਸਾਡੇ ਕੋਲ ਆਏ ਸੀ ਵੀ ਆਪਾਂ ਮਦਦ ਕਰਨੀ ਆ ਹੜ੍ਹ ਮਾਰੇ ਲੋਕਾਂ ਦੀ ਤਾਂ ਕੀ ਹੋ ਸਕਦਾ, ਜੇ ਡਾਇਆ ਦੀ ਲੋੜ ਤਾਂ, ਜੇ ਬੀਜ ਦੀ ਲੋੜ ਤਾਂ। ਫਿਰ ਅਸੀਂ ਸਲਾਹ ਕੀਤੀ ਵੀ ਡਾਇਆ ਬੀਜ ਦਾ ਟਾਈਮ ਲੰਘ ਗਿਆ, ਹੁਣ ਆਪਾਂ ਯੂਰੀਆ ਦੀ ਮਦਦ ਕਰੀਏ। ਉਹ ਫਿਰ ਇਹ ਕੋਸ਼ਿਸ਼ ਕੀਤੀ ਇਹਨਾਂ ਨੇ, ਸਾਨੂੰ ਵੀ ਕਿਹਾ ਇਹਨਾਂ ਨੇ ਵੀ, ਮੁੰਬਈ ਵਾਲੀ ਸੰਗਤ ਨੇ ਵੀ, ਬਾਬਾ ਜੀ ਹੋਣਾਂ ਨੇ ਵੀ, ਪਰ ਸਾਨੂੰ ਯੂਰੀਆ ਕਿਤੋਂ ਮਿਲ ਨਹੀਂ ਸਕੀ, ਬਹੁਤ ਮੁਸ਼ਕਲ। ਫਿਰ ਇਹੋ ਵਿਚਾਰ ਕੀਤਾ ਵੀ ਚੱਲ ਆਪਾਂ 25, 26, 2700 ਕੱਟਾ ਲੈਣਾ, ਇਕੱਠਾ ਨਹੀਂ ਮਿਲਦਾ, ਆਪਾਂ ਸੰਗਤ ਨੂੰ ਪੈਸੇ ਪਰ ਕਿੱਲੇ ਦੇ ਹਿਸਾਬ ਨਾਲ, ਜਿੱਦਾਂ ਮੰਨ ਲਓ ਜਾਂ ਪਰ ਘਰ ਦੇ ਹਿਸਾਬ ਨਾਲ 2500 ਰੁਪਈਆ ਅਸੀਂ ਬਣਾਇਆ। 300 ਨੂੰ ਵੀ ਮਿਲੇ ਤੇ 8 ਤੇ 24, 8 ਕੱਟੇ ਵੀ ਇੱਕ ਬੰਦੇ ਨੂੰ ਮਿਲ ਜਾਣ, ਉਹ 4 ਕਿੱਲਿਆਂ ਨੂੰ ਸੇਵ ਕਰ ਸਕਦਾ ਵਾ। ਨਹੀਂ ਫਿਰ 2500 ਰੁਪਈਆ ਪਰ ਘਰ ਬਾਬਾ ਜੀ ਉਹਨਾਂ ਨੇ ਵੰਡਿਆ। ਨਾਲ ਕੰਬਲ ਸੀ 200 ਲਗਭਗ 250, ਉਹ ਵੀ ਘਰ ਭਰ ਨੂੰ ਕੰਬਲ। ਕੰਬਲ ਬਹੁਤ ਮਹਿੰਗੇ ਆ, ਬਹੁਤ ਵਧੀਆ ਵਾ ਦਿੱਤੇ ਆ। ਹੋਰ ਵੀ ਇਹ ਬਹੁਤ ਸੇਵਾਵਾਂ ਚੱਲਦੀਆਂ ਮਹਾਂਪੁਰਸ਼ਾਂ ਦੀਆਂ। ਹੋਰ ਵੀ ਕਹਿੰਦੇ ਵੀ ਸੰਗਤ ਸਾਥ ਦੇਵੇ, ਸੰਗਤ ਥੋੜ੍ਹਾ ਸਬਰ ਸੰਤੋਖ ਨਾਲ ਵੰਡੇ। ਮਹਾਂਪੁਰਖ ਵਿਆਹ ਕਰਦੇ ਆ, ਹੋਰ ਵੱਡੇ ਵੱਡੇ ਕੰਮ ਕਰਦੇ ਆ, ਜੇ ਆਪਾਂ ਉਹਨਾਂ ਦੀ ਆਤਮਾ ਖੁਸ਼ ਰੱਖਾਂਗੇ, ਆਪਾਂ ਥੋੜ੍ਹਾ ਜਿਹਾ ਸਬਰ ਵਿਖਾਵਾਂਗੇ ਤੇ ਉਹਨਾਂ ਦਾ ਹੋਰ ਜੀਅ ਕਰੂਗਾ ਵੀ ਆਪਾਂ ਸੇਵਾ ਕਰੀਏ। ਤੇ ਸੇਵਾ ਅੱਜ ਮੰਨ ਲਓ ਕੋਈ ਚੀਜ਼ ਕਿਸੇ ਕਾਰਨ ਕਰਕੇ ਕਿਸੇ ਦਾ ਆਧਾਰ ਕਾਰਡ ਰਹਿ ਜੇ, ਕਿਸੇ ਦਾ ਕੋਈ ਅੱਗਾ ਪਿੱਛਾ ਕੋਈ ਮਿਸ ਹੋ ਜੇ, ਤੇ ਰੱਬ ਤੋਂ ਮੰਗੇ ਦਾਨੀ ਸੱਜਣ ਬਹੁਤ ਆ, ਬਾਬਾ ਜੀ ਫਿਰ ਦੁਬਾਰਾ ਆ ਸਕਦੇ ਆ, ਹੋਰ ਦਾਨੀ ਸੱਜਣ ਬਹੁਤ ਆ ਸਕਦੇ ਆ। ਐਵੇਂ ਕੋਈ ਵਿਤਕਰੇ ਵਾਲਾ ਬਲੇਮ ਵਾਲੀ ਗੱਲ ਨਾ ਕਰੇ, ਕਿਸੇ ਨਾਲ ਕੋਈ ਵਿਤਕਰਾ ਨਾ ਮਹਾਂਪੁਰਸ਼ਾਂ ਵੱਲੋਂ ਨਾ ਸਾਡੇ ਵੱਲੋਂ। ਕਿਸੇ ਕਾਰਨ ਕਰਕੇ ਕੋਈ ਰਹਿ ਗਿਆ ਹੋਵੇ ਤੇ ਰਹਿ ਜੇ, ਤੇ ਗਾਂਹ ਸੰਗਤ ਬਹੁਤ ਆਈ ਅੱਗੇ, ਤੁਹਾਨੂੰ ਪਤਾ ਤੁਸੀਂ ਵੀ ਆਉਂਦੇ ਰਹੇ ਆ ਤੇ ਹੋਰ ਵੀ ਆਈ ਜਾਣੀ ਆ। ਬੜੀਆਂ ਲੋੜਾਂ ਹੁਣ ਕੰਬਲ ਵਾ, ਮਹਾਂਪੁਰਸ਼ ਕਹਿਣ ਦੇ ਸਾਡੇ ਕੋਲ ਬਿਸਤਰੇ ਹੈਗੇ ਆ ਬਾਊਪੁਰ ਵਾਲੇ, ਆਪਾਂ ਕਿਸੇ ਦਿਨ ਬਿਸਤਰੇ ਵੰਡ ਕੇ ਆਵਾਂਗੇ। ਇਹਨਾਂ ਨੂੰ ਤੇ ਜਿੱਥੇ ਵੀ ਲੋੜ ਲੱਗੀ, ਇਹਨਾਂ ਨੂੰ ਨਾ ਕਿਸੇ ਵੋਟਾਂ ਦੀ ਲੋੜ ਆ, ਨਾ ਕੋਈ ਸੋਧ ਦੀ ਲੋੜ ਆ, ਇਹਨਾਂ ਨੂੰ ਤਾਂ ਸੇਵਾ ਦੀ ਆ। ਹਾਂ, ਇਹ ਤਾਂ ਵੀ ਜਿੱਥੇ ਡਿਮਾਂਡ ਹੋਵੇ ਤੇ ਉਹਨਾਂ ਨੂੰ ਪਹੁੰਚੇ ਵੀ ਜਿੱਥੇ ਪ੍ਰੇਮ ਦੀ ਲੋੜ ਆ ਤੇ ਜਿੱਥੇ ਲੋੜਵੰਦ ਲੋਕਾਂ ਨੂੰ।
ਪ੍ਰੇਮ ਦੀ ਲੋੜ ਹੈ।
ਕੋਈ ਗੱਲ ਨਹੀਂ, ਅਸੀਂ ਸਾਨੂੰ ਪਰਮਾਤਮਾ ਸਬਰ ਬਖਸ਼ੇ। ਮੈਂ ਤਾਂ ਇੱਕ ਅਰਦਾਸ ਕਰਦਾ, ਜਿੰਨੀ ਵਾਰੀ ਮੀਡੀਆ 'ਚ ਕੋਈ ਸੰਗਤ ਨੇ ਲਿਆ ਵੀ ਜਿੰਨਾ ਸੰਗਤ ਨੇ ਸਾਨੂੰ ਦਿੱਤਾ, ਇਹ ਮਹਾਂਪੁਰਸ਼ਾਂ ਦੀ ਤੇ ਸੰਗਤ ਦੀ ਆਸ਼ੀਰਵਾਦ ਨਾਲ ਸਾਨੂੰ ਸਬਰ ਸੰਤੋਖ ਬਖਸ਼ੇ। ਅਸੀਂ ਇਹਨਾਂ ਦੀ ਜੋ ਆਸ ਆ ਦਾਨੀ ਸੱਜਣਾ ਦੀ, ਉਹ 'ਤੇ ਪੂਰੇ ਉਤਰੀਏ ਤੇ ਪਰਮਾਤਮਾ ਇਹਨਾਂ ਨੂੰ ਹੋਰ ਬਲ ਬਖਸ਼ੇ। ਇਹਨਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।